Punjab Congress ਕੱਲ ਵਿਧਾਨ ਸਭਾ 'ਚ ਬੇਵਸਾਹੀ ਦਾ ਮਤਾ ਲਿਆਉਣਾ ਚਾਹੁੰਦੀ ਸੀ, ਪਰ ਇਹ ਲਿਆਉਣ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਕਾਂਗਰਸ ਨੇ ਵਿਧਾਨ ਸਭਾ 'ਚ ਪ੍ਰੋਟੈਸਟ ਕੀਤਾ। ਵਿਧਾਨ ਸਭਾ ਦੀਆਂ ਲਾਈਟਾਂ ਬੰਦ ਕਰ ਦਿੱਤੀਆਂ ਗਈਆਂ। ਬਹੁਤ ਸਾਰੇ ਐਮਐਲਏ ਵਿਧਾਨ ਸਭਾ ਦੇ ਅੰਦਰ ਨੇ ਕਾਂਗਰਸ ਦੇ ਔਰ ਕੁਝ ਐਮਐਲਏ ਬਾਹਰ ਬੈਠੇ ਨੇ। ਜਿਹੜੇ ਐਮਐਲਏ ਬਾਹਰ ਸੀ, ਉਹਨਾਂ ਨੇ ਵਿਧਾਨ ਸਭਾ 'ਚ ਜਾਣ ਦੀ ਕੋਸ਼ਿਸ਼ ਕੀਤੀ, ਪਰ ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ ਇੱਥੇ ਹਾਈ ਕੋਰਟ ਚੌਂਕ ਦੇ ਉੱਤੇ ਹੀ ਰੋਕ ਲਿਆ ਗਿਆ। ਪੁਲਿਸ ਦੀ ਸਿਕਿਉਰਿਟੀ, ਵੱਡੇ ਪੱਧਰ ਦੇ ਉੱਤੇ ਸਿਕਿਉਰਿਟੀ ਇੱਥੇ ਤੈਨਾਤ ਕੀਤੀ ਗਈ ਹੈ ਕਿ ਨਾ ਜਾਣ। ਤਰ੍ਹਾਂ ਤਰ੍ਹਾਂ ਦੇ ਕਾਂਗਰਸ ਪਾਰਟੀ ਵੱਲੋਂ ਕਿਹਾ ਜਾ ਰਿਹਾ ਹੈ ਕਿ ਬਹਾਨੇ ਲਾਏ ਜਾ ਰਹੇ ਨੇ। ਬੀਬੀ ਰਜਿੰਦਰ ਕੌਰ ਭੱਠਲ, ਜੋ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਹੇ ਨੇ, ਕਾਂਗਰਸ ਦੇ ਸੀਨੀਅਰ ਲੀਡਰ ਨੇ, ਉਹ ਵੀ ਇੱਥੇ ਧਰਨੇ ਦੇ ਉੱਤੇ ਬੈਠੇ। ਉਹਨਾਂ ਦਾ ਕਹਿਣਾ ਕਿ ਉਹ privilege motion ਕੱਲ ਨੂੰ ਲੈ ਕੇ ਆਉਣਗੇ ਅਗਰ ਇਹੀ ਚੀਜ਼ਾਂ ਚੱਲਦੀਆਂ ਰਹੀਆਂ। ਇੱਕ ਧੱਕੇਸ਼ਾਹੀ ਉਹਨਾਂ ਵੱਲੋਂ ਕਿਹਾ ਜਾ ਰਿਹਾ ਕੀਤੀ ਜਾ ਰਹੀ ਹੈ। ਸਾਡੇ ਨਾਲ ਬੀਬੀ ਰਜਿੰਦਰ ਕੌਰ ਭੱਠਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਤੁਸੀਂ ਸਵੇਰੇ ਆਏ ਜੋ ਤੁਹਾਨੂੰ ਪਤਾ ਲੱਗਿਆ, ਤਾਂ ਉਸ ਤੋਂ ਬਾਅਦ ਕੀ ਹੋਇਆ?
ਅਸੀਂ ਅੰਦਰ ਜਾ ਕੇ ਕਿ ਐਮਐਲਏ ਦਾ ਰਾਈਟ ਹੈ, ਲੋਕਾਂ ਨੇ ਚੁਣਿਆ ਹੈ, ਕਨਸਟੀਟਿਊਸ਼ਨ ਰਾਈਟ ਹੈਗਾ ਸਾਡਾ ਆਪਣੀ ਪੰਜਾਬ ਦੀ ਵਿਧਾਨ ਸਭਾ ਅਸੈਂਬਲੀ ਜਾਣਾ, ਲੇਕਿਨ ਸਾਨੂੰ ਇੱਥੇ ਰੋਕਿਆ ਗਿਆ। ਲੇਡੀ ਪੁਲਿਸ ਵੀ ਮੰਗਾਈ ਗਈ, ਬੜੀ ਪੂਰੀ ਦੀਵਾਰ ਬਣ ਕੇ ਖੜੇ, ਹੱਥੋਂ ਪਾਈ ਹੋਏ ਸਾਡੇ ਐਮਐਲਏ ਜਾਣ ਲੱਗੇ, ਸਾਨੂੰ ਧੱਕਿਆਂ ਨਾਲ ਰੋਕਿਆ ਗਿਆ, ਫਿਜ਼ੀਕਲੀ ਰੋਕਿਆ ਗਿਆ ਸਾਨੂੰ, ਔਰ ਅਸੀਂ ਉਸੇ ਕਰਕੇ ਇਸ ਥਾਂ ਤੇ ਧਰਨਾ ਦੇ ਕੇ ਬੈਠ ਗਏ ਹਾਂ। ਸਾਡੀ ਡਿਮਾਂਡ ਇਹੀ ਸੀਗਾ ਕਿ ਸਾਡੇ ਵਿਧਾਨ ਸਭਾ ਜਾਣ ਤੋਂ ਰੋਕਿਆ ਨਾ ਜਾਵੇ, ਸਪੀਕਰ ਸਾਹਿਬ ਆਉਣ। ਅਸੀਂ ਕੋਸ਼ਿਸ਼ ਕੀਤੀ ਸਪੀਕਰ ਸਾਹਿਬ ਨਾਲ ਗੱਲ ਕਰਨ ਦੀ ਵੀ, ਵਿਸ਼ਵਾਸ ਦੇਣ ਕਿ ਕੱਲ ਨੂੰ ਜਦੋਂ ਸ਼ੁਰੂ ਹੋਣਾ ਸੈਸ਼ਨ, ਲਾਸਟ ਡੇ ਰਹਿ ਗਿਆ, ਤਾਂ ਉੱਥੇ ਉਹ ਡਿਸਕਸ਼ਨ ਜਿਹੜੀ ਕੱਲ ਅਧੂਰੀ ਰਹਿ ਗਈ ਉਹਨੂੰ ਸ਼ੁਰੂ ਕਰਾਇਆ ਜਾਊਗਾ। ਸਾਡੀ ਗੱਲ ਮੰਨੀ ਜਾਣੀ ਸੀ, ਸਾਡੇ ਮੈਂਬਰ ਬਾਹਰ ਆ ਜਾਂਦੇ, ਲੇਕਿਨ ਸਾਡੇ ਇਹਨਾਂ ਨੇ ਲੋੜ ਹੀ ਨਹੀਂ ਸਮਝੀ। ਪੂਰੀ ਰਾਤ ਭਰ ਇਹ ਹਿਸਟਰੀ ਦੇ ਵਿੱਚ ਪੰਜਾਬ ਦੀ ਇੱਕ ਕਾਲਾ ਦਿਨ ਤੇ ਕਾਲੇ ਅੱਖਰਾਂ ਨਾਲ ਲਿਖਿਆ ਜਾਣ ਵਾਲਾ ਫੈਸਲਾ ਹੋਊਗਾ, ਜਿਹਦੇ ਤੇ ਗੈਰ ਜ਼ਿੰਮੇਵਾਰੀ ਵਾਲਾ ਤਰੀਕਾ ਸਪੀਕਰ ਸਾਹਿਬ ਦਾ, ਗੈਰ ਜ਼ਿੰਮੇਵਾਰੀ ਵਾਲਾ ਤੇ ਇੱਕ ਨਫ਼ਰਤ ਵਾਲਾ, ਜਿੱਦ ਵਾਲਾ ਜਿਹੜਾ ਰਵੱਈਆ ਹੈਗਾ ਉਹ ਪੰਜਾਬ ਦੀ ਸਰਕਾਰ ਦਾ। ਈਵਨ ਮੈਂ ਗਵਰਨਰ ਸਾਹਿਬ ਤੇ ਵੀ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਗਵਰਨਰ ਸਾਹਿਬ ਦਾ ਫਰਜ਼ ਬਣਦਾ ਸੀ, ਇਹ ਮਾਮਲਾ ਜੋ ਪੇਚੀਦਾ ਹੋ ਗਿਆ, ਲੇਡੀ ਮੈਂਬਰਸ ਅੰਦਰ ਬੈਠੀਆਂ, ਸਾਡੇ ਦੂਜੇ ਮੈਂਬਰ ਬੈਠੇ ਨੇ, ਉੱਥੇ ਏਸੀ ਬੰਦ ਕਰਤਾ, ਪੱਖੇ ਬੰਦ ਕਰਤੇ, ਲਾਈਟਾਂ ਬੰਦ ਕਰਤੀਆਂ। ਲੇਡੀ ਮੈਂਬਰ ਦੇ ਕਰਕੇ ਲਾਈਟ ਆਪਾਂ ਰੱਖਦੇ ਹਾਂ, ਜੇਲ੍ਹਾਂ 'ਚ ਹੀ ਮਿਲਦੀ ਹੈ, ਲਾਈਟ ਮਿਲਦੀ ਹੈ, ਪੱਖਾ ਮਿਲਦਾ, ਰੋਟੀ ਮਿਲਦੀ ਹੈ, ਸ਼ੂਗਰ ਦੇ ਮਰੀਜ਼ ਆ, ਦਵਾਈਆਂ ਨਹੀਂ ਜਾਣ ਦਿੱਤੀਆਂ। ਉਸ ਕਰਕੇ ਅਸੀਂ ਚਾਹੁੰਦੇ ਸੀ ਕਿ ਅਸੀਂ ਗੱਲਬਾਤ ਕਰੀਏ, ਉਹਨਾਂ ਨਾਲ ਬੈਠੀਏ, ਲੇਕਿਨ ਸਾਨੂੰ ਹੀ ਰੋਕ ਲਿਆ ਗਿਆ।
ਪਰ ਦੂਜੇ ਪਾਸੋਂ ਕਹਿ ਰਹੇ ਕਿ ਅਨੁਸ਼ਾਸਨ ਇੱਕ ਤਰ੍ਹਾਂ ਭੰਗ ਕੀਤਾ ਜਾ ਰਿਹਾ, ਵਿਧਾਨ ਸਭਾ ਦਾ ਵੀ ਕੋਈ ਅਨੁਸ਼ਾਸਨ ਹੁੰਦਾ, ਉਹਨੂੰ ਨਹੀਂ ਮੰਨਿਆ ਜਾ ਰਿਹਾ।
ਕੌਣ ਭੰਗ ਕਰ ਰਿਹਾ? ਅਨੁਸ਼ਾਸਨ ਤਾਂ ਭੰਗ ਇਹਨਾਂ ਨੇ ਕੀਤਾ ਸੀ। ਮੈਂ ਜਵਾਬ ਮੰਗਦੀ ਹਾਂ ਪ੍ਰਕਾਸ਼ ਸਿੰਘ ਬਾਦਲ ਜੀ ਤੋਂ ਇਸੇ ਗੱਲ ਦਾ ਕਿ ਜੇ ਉੱਥੇ ਵਿਧਾਨ ਸਭਾ 'ਚ ਪ੍ਰੋਟੈਸਟ ਕਰਨਾ ਅਨੁਸ਼ਾਸਨ ਭੰਗ ਹੁੰਦਾ ਹੈ, ਤਾਂ ਜਦੋਂ ਸਰਜੀਤ ਸਿੰਘ ਮਿਨਹਾਸ ਸਪੀਕਰ ਸੀ, ਇਹੀ ਪ੍ਰਕਾਸ਼ ਸਿੰਘ ਬਾਦਲ ਨੇ ਸਪੀਕਰ ਦੀ ਕੁਰਸੀ ਤੇ ਚੜ੍ਹ ਕੇ ਸਪੀਕਰ ਦੀ ਪੱਗ ਲਾਹੀ ਸੀ ਮਿਨਹਾਸ ਸਾਹਿਬ ਦੀ। ਉਹ ਅਨੁਸ਼ਾਸਨ ਭੰਗ ਸੀ ਕਿ ਇਹ ਅਨੁਸ਼ਾਸਨ ਭੰਗ ਹੈ? ਇਹ ਲੋਕਾਂ ਦੇ ਹੱਕ ਦੀ ਲੜਾਈ ਹੈ, ਡੈਮੋਕ੍ਰੈਟਿਕ ਰਾਈਟ ਹੈ ਕਿ ਅਸੀਂ ਆਪਣੀ ਡਿਸਕਸ਼ਨ ਮੰਗ ਰਹੇ ਹਾਂ। ਇਹਨੂੰ ਕਿਵੇਂ ਕਹਿ ਸਕਦੇ ਅਨੁਸ਼ਾਸਨ ਭੰਗ ਹੋਇਆ? ਅਨੁਸ਼ਾਸਨ ਇਹਨਾਂ ਦੇ ਬੰਦਿਆਂ ਨੇ ਭੰਗ ਕੀਤਾ ਜਿਨ੍ਹਾਂ ਨੇ ਕੱਲ ਉੱਥੇ ਖੜੇ ਹੋ ਕੇ ਸਰਕਾਰੀ ਨਹੀਂ ਆਪੋਜੀਸ਼ਨ ਵਾਲਾ ਅਹੁਦਾ ਕਰਕੇ ਪੁੱਠੀਆਂ ਸਿੱਧੀਆਂ ਗਾਲਾਂ ਤੱਕ ਸਾਨੂੰ ਕੱਢੀਆਂ ਔਰ ਸਰਕਾਰ ਭੱਜ ਗਈ। ਸਰਕਾਰ ਡਿਸਕਸ਼ਨ ਕਰਾਉਂਦੀ। ਇਹ ਕਾਹਦੇ ਲਈ ਬਣਿਆ ਵਿਧਾਨ ਸਭਾ ਦਾ ਚੈਂਬਰ? ਇਸ ਲਈ ਬਣਿਆ ਕਿ ਇੱਥੇ ਬੈਠ ਕੇ ਅਸੀਂ ਆਪਣੀ ਗੱਲ ਰੱਖ ਸਕੀਏ, ਆਪੋਜੀਸ਼ਨ ਮੁੱਦੇ ਉਠਾਵੇ, ਸਰਕਾਰ ਉਹਦਾ ਜਵਾਬ ਦੇਵੇ।
ਹੁਣ ਕੱਲ ਨੂੰ ਕੱਲ ਨੂੰ ਲਾਸਟ ਦਿਨ ਆਏਗਾ, ਤੁਸੀਂ ਕੀ ਨਵੇਂ ਕਦਮ ਚੁੱਕਣ ਜਾ ਰਹੇ ਹੋ ਕੱਲ ਨੂੰ?
ਅਸੀਂ ਪਹਿਲਾਂ ਇੱਥੋਂ ਹੀ ਸਾਡੀ ਗੱਲ ਜਿਹੜਾ ਰੌਲਾ ਜਿੱਥੇ ਪਿਆ ਹੋਇਆ ਹੈ, ਡਿਸਕਸ਼ਨ ਦੁਬਾਰਾ ਸ਼ੁਰੂ ਕਰਾਉਣ ਵਾਸਤੇ ਤੋਂ ਹੀ ਅਸੀਂ ਆਪਣਾ ਗੱਲ ਸ਼ੁਰੂ ਕਰਾਂਗੇ।
ਉੱਥੇ ਸਾਡਾ ਪ੍ਰੋਟੈਸਟ ਸ਼ੁਰੂ ਹੋਣਾ ਹੈਗਾ। ਕੋਈ ਅਸੀਂ ਕੁਐਸਚਨ ਨਹੀਂ ਮੰਨਣਾ, ਕੋਈ ਅਸੀਂ ਕੁਝ ਨਹੀਂ ਮੰਨਣਾ। ਔਰ ਪਲੱਸ ਵਿੱਚ ਐਡ ਹੋ ਗਿਆ ਕਿ ਪ੍ਰਿਵਿਲੇਜ ਮੋਸ਼ਨ ਲਿਆਉਣ ਦੀ, ਜੇ ਸਾਡਾ ਗੱਲ ਨਾ ਮੰਨੀ ਗਈ, ਪ੍ਰਿਵਿਲੇਜ ਮੋਸ਼ਨ ਵੀ ਅਸੀਂ ਲਿਆਉਣ ਦੇ ਵਾਸਤੇ ਅਸੀਂ ਉੱਥੇ ਲੈ ਕੇ ਆਵਾਂਗੇ, ਕਿਉਂਕਿ ਸਾਡੀ ਕਨਸਟੀਟਿਊਸ਼ਨ ਰਾਈਟ ਖੋਇਆ ਗਿਆ, ਅੰਦਰ ਜਾਣ ਤੋਂ ਰੋਕਿਆ ਗਿਆ। ਇਹਦੇ ਵਿੱਚ ਸਰਕਾਰ ਸਪਸ਼ਟੀਕਰਨ ਦੇ ਵਿੱਚ ਸਾਡੀ ਲੜਾਈ ਤਾਂ ਹੁਣ ਇਹਨਾਂ ਨੇ ਸੜਕਾਂ ਤੇ ਲਿਆਤੀ, ਆ ਬੈਠੇ ਅਸੀਂ ਸੜਕ ਤੇ, ਸਾਰੇ ਪੰਜਾਬ ਦੇ ਵਿੱਚ ਲੜਾਈ ਜਾਊਗੀ।
ਇਹੀ ਕਹਿ ਰਿਹਾ ਕਿਹਾ ਜਾ ਰਿਹਾ ਕਿ ਕਿਉਂਕਿ ਚੋਣ ਆ ਗਈ ਬਹੁਤ ਨੇੜੇ, ਇਸੇ ਕਰਕੇ ਕਾਂਗਰਸ ਪਾਰਟੀ ਇੰਨਾ ਸਰਗਰਮ ਹੋਈ ਹੈ। ਲਾਸਟ ਜਿਹੜਾ ਵਿਧਾਨ ਸਭਾ ਸੈਸ਼ਨ ਆ, ਕਿਉਂਕਿ ਪੰਜਾਬ 'ਚ ਕਾਂਗਰਸ ਅਲਟਰਨੇਟਿਵ ਬਣੇ ਦੋ ਹਜ਼ਾਰ ਸਤਾਰਾਂ ਦੇ ਲਈ, ਇਸੇ ਲਈ ਤੁਸੀਂ ਇੰਨੀ ਤਿੱਖੀ ਲੜਾਈ ਲੜ ਰਹੇ ਹੋ।
ਸਰਕਾਰ ਜਿਹੜੀ ਕਾਂਗਰਸ ਆ ਤੇ ਅਕਾਲੀ ਦਲ ਵਾਲੇ ਆ, ਉਹਨਾਂ ਲਈ ਨਹੀਂ ਚੋਣ ਹੈਗੀ? ਉਹਨਾਂ ਲਈ ਵੀ ਚੋਣ ਆ। ਉਹਨਾਂ ਨੂੰ ਕਿਉਂ ਨਹੀਂ ਆਉਂਦੇ? ਸੁੱਝੀ ਗੱਲ ਕਿ ਉਹ ਇਹੋ ਜਿਹਾ ਐਟਮੋਸਫੀਅਰ ਪੈਦਾ ਹੀ ਨਾ ਹੋਣ ਦੇਣ। ਉਹਨਾਂ ਨੇ ਕਿਉਂ ਨਹੀਂ ਸਾਨੂੰ ਵਿਸ਼ਵਾਸ ਦਿੱਤਾ? ਜੇ ਕੱਲ ਆ ਕੇ ਉੱਥੇ ਕਹਿ ਜਾ ਸਪੀਕਰ ਸਾਹਿਬ ਕਿ ਮੈਂ ਕਰਾਉਂਗਾ, ਅਨਾਉਂਸ ਕਰ ਦਿੰਦੇ, ਮੈਂ ਹੁਣ ਹਾਊਸ ਉਠਾਉਣਾ, ਲੇਕਿਨ ਮੈਂ ਕੱਲ ਫਿਰ ਦੁਬਾਰਾ ਸ਼ੁਰੂ ਕਰਾਉਂਗਾ ਐਸੇ ਮੁੱਦੇ ਤੇ, ਤੇ ਗੱਲ ਖਤਮ ਹੋ ਜਾਣੀ ਸੀ। ਉਹਨਾਂ ਲਈ ਵੀ ਚੋਣ ਹੈ। ਅੱਜ ਇਹ ਚੋਣ ਵਿੱਚ ਸਗੋਂ ਲੋਕ ਦੇਖਣਗੇ ਕਿ ਲੋਕਾਂ ਦਾ ਗਲ ਘੁੱਟਣ ਵਾਲੇ, ਡੈਮੋਕ੍ਰੇਸੀ ਦਾ ਗਲ ਘੁੱਟਣ ਵਾਲੇ ਕੌਣ ਹੈ, ਲੋਕਾਂ ਲਈ ਲੜਨ ਵਾਲੇ, ਮਰਨ ਵਾਲੇ, ਸੜਕਾਂ ਤੇ ਬੈਠਣ ਵਾਲੇ ਕੌਣ ਹੈ। ਇਹ ਹੁਣ ਲੋਕ ਫੈਸਲਾ ਕਰਨਗੇ।
ਸੋ ਇਹ ਸਨ ਬੀਬੀ ਰਜਿੰਦਰ ਕੌਰ ਭੱਠਲ। ਤੁਸੀਂ ਦੇਖ ਸਕਦੇ ਹੋ ਕਾਂਗਰਸ ਦੇ ਐਮਐਲਏ ਬੈਠੇ ਨੇ, ਕਾਂਗਰਸ ਦੇ ਵਰਕਰ ਇੱਥੇ ਆਏ ਹੋਏ ਨੇ, ਪਰ ਪੁਲਿਸ ਵੱਲੋਂ ਇਹਨਾਂ ਨੂੰ ਵਿਧਾਨ ਸਭਾ 'ਚ ਨਹੀਂ ਜਾਣ ਦਿੱਤਾ ਜਾ ਰਿਹਾ। ਇਹਨਾਂ ਵੱਲੋਂ ਨਾਅਰੇ ਲਗਾਏ ਜਾ ਰਹੇ ਨੇ, ਧੱਕੇਸ਼ਾਹੀ ਨਹੀਂ ਚੱਲੇਗੀ। ਕਾਂਗਰਸ ਦਾ ਕਹਿਣਾ ਕਿ ਉਹ ਕੱਲ ਨੂੰ ਪ੍ਰਿਵਿਲੇਜ ਮੋਸ਼ਨ ਵੀ ਇਸ ਮਸਲੇ ਦੇ ਉੱਤੇ ਲੈ ਕੇ ਆਏਗੀ, ਕਿਉਂਕਿ ਕਾਂਗਰਸ ਦਾ ਇਹ ਇਲਜ਼ਾਮ ਆ ਕਿ ਲਗਾਤਾਰ ਉਹਨਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।